Universal News Nation ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਲਈ ਆਪਣੀ ਪਹਿਲੀ ਸੂਚੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਹੈ। ਲੋਕ ਸਭਾ ਚੋਣਾਂ ਲਈ ਅਕਾਲੀ ਦਲ ਨੇ ਜਾਰੀ ਕੀਤੀ ਆਪਣੀ ਪਹਿਲੀ ਸੂਚੀ। ਇਸ ਵਾਰ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਕਾਫੀ ਮਹੱਤਵਪੂਰਨ ਰਹਿਣ ਵਾਲੀਆਂ ਨੇ, ਕਿਉਂਕਿ ਜਿਹੜਾ ਆਪਾਂ ਗੱਲ ਕਰੀਏ ਤਾਂ ਲੋਕ ਸਭਾ ਹਲਕਾ ਇੱਕ ਹੋਊਗਾ, ਪਰ ਉਮੀਦਵਾਰ ਜਿਹੜੇ ਨੇ ਅਲੱਗ-ਅਲੱਗ ਪਾਰਟੀਆਂ ਦੇ ਹੋਣਗੇ। ਤਾਂ ਜਿਹੜੀ ਇਸ ਵਕਤ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜਿਹੜੀ ਪਹਿਲੀ ਸੂਚੀ ਜਾਰੀ ਕੀਤੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਨੇ ਉਹ ਉਮੀਦਵਾਰ ਐਲਾਨੇ ਗਏ ਨੇ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ, ਜੋ ਪਹਿਲਾਂ ਬੀਜੇਪੀ ਦੇ ਵਿੱਚ ਸੀਗੇ, ਸਾਬਕਾ ਕੈਬਨਿਟ ਮੰਤਰੀ ਵੀ ਸੀਗੇ, ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਸੀਟ ਦਿੱਤੀ ਗਈ ਹੈ, ਉਮੀਦਵਾਰ ਐਲਾਨੇ ਗਏ ਨੇ। ਹਾਲਾਂਕਿ ਅੰਮ੍ਰਿਤਸਰ ਸੀਟ ਕਾਫੀ ਹੌਟ ਸੀਟ ਹੈ, ਕਿਉਂਕਿ ਉੱਥੇ ਜਿਹੜਾ ਟੱਕਰ ਹੈ ਉਹ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਦੇ ਨਾਲ ਹੈ। ਤਾਂ ਉੱਥੇ ਹੀ ਉਸ ਤੋਂ ਬਾਅਦ ਗੱਲ ਕਰੀਏ ਸ਼੍ਰੀ ਅਨੰਦਪੁਰ ਸਾਹਿਬ, ਗੁਰੂਆਂ ਦੀ ਧਰਤੀ, ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨਿਆ। ਚੰਦੂ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਬੜੇ ਤਕੜੇ ਕੈਂਡੀਡੇਟ ਵੀ ਨੇ। ਹਾਲਾਂਕਿ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਮਲਵਿੰਦਰ ਕੰਗ ਨੂੰ ਉਤਾਰਿਆ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਮ ਅੱਗੇ ਲੈ ਕੇ ਆਏ ਨੇ, ਉਮੀਦਵਾਰ ਨਾਮ ਐਲਾਨਿਆ। ਤਾਂ ਜਿਹੜੀ ਜਿਹੜੀ ਬੜੀਆਂ ਹੋਰ ਸੀਟਾਂ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਜਿਹੜੇ ਸੱਤ ਕੈਂਡੀਡੇਟ ਉਤਾਰੇ ਨੇ, ਸੱਤੀ ਕੈਂਡੀਡੇਟ ਜਿਹੜੇ ਨੇ ਉਹ ਕਾਫੀ ਮਜ਼ਬੂਤ ਨੇ। ਉਸ ਤੋਂ ਬਾਅਦ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਤੋਂ ਵਿਕਰਮਜੀਤ ਸਿੰਘ ਖਾਲਸਾ, ਜੋ ਕਿ ਸਾਬਕਾ ਐਮਐਲਏ ਵੀ ਰਹਿ ਚੁੱਕੇ, ਸਾਬਕਾ ਵਿਧਾਇਕ ਵੀ ਰਹਿ ਚੁੱਕੇ ਨੇ ਖੰਨੇ ਤੋਂ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਫਰੀਦਕੋਟ ਤੋਂ ਰਾਜਵਿੰਦਰ ਸਿੰਘ। ਫਰੀਦਕੋਟ ਦੀ ਆਪਾਂ ਗੱਲ ਕਰੀਏ ਤਾਂ ਇਹ ਵੀ ਕਾਫੀ ਹੌਟ ਸੀਟ ਹੈ, ਜਿੱਥੋਂ ਰਾਜਵਿੰਦਰ ਸਿੰਘ ਉਮੀਦਵਾਰ ਐਲਾਨੇ ਗਏ ਨੇ। ਉਸ ਤੋਂ ਬਾਅਦ ਸੰਗਰੂਰ, ਸੰਗਰੂਰ ਦੀ ਸੀਟ ਕਾਫੀ ਮਹੱਤਵਪੂਰਨ ਹੈ, ਕਿਉਂਕਿ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਪਰ ਜਿਵੇਂ ਹੀ ਸੰਗਰੂਰ ਦੇ ਵਿੱਚ ਜਿਮਨੀ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਆਪਣੀ ਜਿੱਤ ਹਾਸਲ ਕਰਦੇ ਨੇ। ਲੋਕ ਸਭਾ ਜਿਹੜੀ ਚੋਣਾਂ ਹੋਈ ਸੀਗਾ, ਜਿਮਨੀ ਚੋਣਾਂ, ਉਹਦੇ ਵਿੱਚ ਸੰਗਰੂਰ ਕਾਫੀ ਅਹਿਮ ਉਹ ਏਰੀਆ, ਕਾਫੀ ਅਹਿਮ ਹੌਟ ਸੀਟ ਆਪਾਂ ਕਹਿ ਸਕਦੇ ਹਾਂ ਇਸ ਨੂੰ, ਕਿਉਂਕਿ ਉੱਥੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿੱਤ ਹਾਸਲ ਕਰਦੇ ਆਏ ਨੇ। ਹਾਲਾਂਕਿ ਪਿਛਲੀ ਵਾਰ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਜਿੱਤ ਹਾਸਲ ਕਰਦੇ ਨੇ। ਤਾਂ ਇਸ ਵਕਤ ਆਮ ਆਦਮੀ ਪਾਰਟੀ ਨੇ ਵੀ ਆਪਣੇ ਉਮੀਦਵਾਰ ਉੱਥੇ ਐਲਾਨੇ ਗਏ ਨੇ। ਸੰਗਰੂਰ ਤੋਂ ਮੀਤ ਹੇਅਰ ਨੂੰ ਉਤਾਰਿਆ ਗਿਆ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਇਕਬਾਲ ਸਿੰਘ ਚੁੰਦਾ ਨੂੰ ਉਤਾਰਿਆ ਗਿਆ। ਤਾਂ ਅਲੱਗ-ਅਲੱਗ ਹਰ ਇੱਕ ਪਾਰਟੀ ਨੇ, ਸੰਗਰੂਰ ਕਾਫੀ ਅਹਿਮ ਤੇ ਹੌਟ ਸੀਟ ਮੰਨੀ ਜਾ ਰਹੀ ਹੈ ਇਸ ਵਕਤ। ਤਾਂ ਉਸ ਤੋਂ ਬਾਅਦ ਪਟਿਆਲਾ ਦੀ ਗੱਲ ਕਰੀਏ, ਪਟਿਆਲਾ ਸੀਟ ਕਾਫੀ ਮਹੱਤਵਪੂਰਨ ਹੈ, ਜਿੱਥੋਂ ਪਿਛਲੇ ਲੰਬੇ ਸਮੇਂ ਤੋਂ ਕੈਪਟਨ ਅਮਰਿੰਦਰ ਸਿੰਘ, ਸਾਬਕਾ ਪੰਜਾਬ ਦੇ ਮੁੱਖ ਮੰਤਰੀ, ਉਹਨਾਂ ਦੀ ਜਿਹੜੀ ਪਤਨੀ ਹੈ, ਉਹ ਉੱਥੋਂ ਦੀ ਜਿੱਤ ਹਾਸਲ ਕਰਦੇ ਰਹੇ ਨੇ, ਉਹ ਐਮਪੀ ਵੀ ਰਹਿ ਚੁੱਕੇ ਨੇ। ਇਸ ਵਾਰ ਮੁਕਾਬਲਾ ਪਟਿਆਲੇ ਵਿੱਚ ਵੀ, ਕਿਉਂਕਿ ਐਨ ਕੇ ਸ਼ਰਮਾ ਗੱਲ ਕਰੀਏ ਤਾਂ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਤਗੜੇ ਲੀਡਰ ਨੇ, ਬੜੇ ਤਗੜੇ ਵਿਧਾਇਕ ਵੀ ਰਹਿ ਚੁੱਕੇ ਨੇ, ਤਾਂ ਇਹਨਾਂ ਦਾ ਪਟਿਆਲਾ ਸੀਟ ਵੀ ਕਾਫੀ ਅਹਿਮ ਰਹਿਣ ਵਾਲੀ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸੱਤ ਉਮੀਦਵਾਰ ਇਸ ਵਾਰ ਐਲਾਨੇ, ਜਿਹਦੇ ਵਿੱਚ ਸਭ ਤੋਂ ਬੜੀ ਗੱਲ ਕਰੀਏ ਤਾਂ ਦੋ ਹਿੰਦੂ ਚਿਹਰਿਆਂ ਨੂੰ ਉਮੀਦਵਾਰ ਐਲਾਨੇ ਹੈ, ਤਾਂ ਬਹੁਤ ਵੱਡੀ ਗੱਲ ਹੈ। ਹਾਲਾਂਕਿ ਜਿਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਐਨ ਕੇ ਸ਼ਰਮਾ ਅਤੇ ਅਨਿਲ ਜੋਸ਼ੀ, ਅਨਿਲ ਜੋਸ਼ੀ ਜੋ ਕਿ ਅੰਮ੍ਰਿਤਸਰ ਦੇ ਵਿੱਚੋਂ ਚੋਣ ਲੜਨਗੇ ਤੇ ਐਨ ਕੇ ਸ਼ਰਮਾ ਜੋ ਕਿ ਪਟਿਆਲਾ ਦੇ ਵਿੱਚ ਆਪਣਾ ਉਮੀਦਵਾਰ ਐਲਾਨੇ ਗਏ ਨੇ। ਤਾਂ ਅਕਾਲੀ ਦਲ ਨੇ ਜਿਹੜੀ ਪਹਿਲੀ ਸੂਚੀ ਜਾਰੀ ਕੀਤੀ ਜਿਸ ਵਿੱਚ ਸੱਤ ਉਮੀਦਵਾਰਾਂ ਉਮੀਦਵਾਰਾਂ ਦਾ ਨਾਮ ਆਇਆ। ਹਾਂ, ਪਰ ਇੱਕ ਗੱਲ ਬੜੀ ਲਾਜ਼ਮੀ ਦੇਖਣ ਵਾਲੀ ਹੈ, ਇਸ ਪਹਿਲੀ ਸੂਚੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਨਾਮ ਹੀ ਨਹੀਂ ਹੈ, ਤਾਂ ਕਿਤੇ ਨਾ ਕਿਤੇ ਵੱਡਾ ਪੇਚਾ ਵੀ ਇਸ ਵਕਤ ਫਸਿਆ ਹੋਇਆ ਹੈ। ਇਸ ਵਾਰ ਲੋਕ ਸਭਾ ਚੋਣਾਂ ਕਾਫੀ ਗੂੜ੍ਹੀਆਂ, ਕਾਫੀ ਦਾਅ ਪੇਚ ਖੇਲਣ ਵਾਲੀਆਂ ਹੋਣਗੀਆਂ, ਕਿਉਂਕਿ ਉਮੀਦਵਾਰ ਕਾਫੀ ਨੇ। ਵੋਟਰਾਂ ਇਸ ਵਕਤ ਇਹ ਦੇਖਣਾ ਹੋਊਗਾ ਕਿ ਵੋਟਾਂ ਕਿੰਨੀ ਕੁ ਟੁੱਟਦੀਆਂ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਪਹਿਲੀ ਜਿਹੜੀ ਸੂਚੀ ਆ ਉਹ ਜਾਰੀ ਕਰ ਦਿੱਤੀ ਗਈ ਹੈ।